ਬੈਠੀ ਹੈ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੈਠੋ ਤੁਸੀਂ, ਮੈਂ ਪਾਣੀ ਲਿਆਉਂਦੀ।
ਆ ਜਾ ਰਮਨ।
ਕਿਹਨੂੰ ਲਿਆਇਆ ਸੋਨੀ?
ਹਾਂ ਬੀਬੀ।
ਉਰੇ ਆ ਮੇਰੇ।
ਹਾਂ।
ਆ ਹੁਣ ਕਿਹਨੂੰ ਲਿਆਇਆ ਬਾਈ ਤੈਨੂੰ?
ਇਹਦੇ ਬੀਬੀ ਮੈਂ ਤੈਨੂੰ ਪਹਿਲਾਂ ਵੀ ਦੱਸਣਾ ਚਾਹੁੰਦਾ ਸੀ, ਇਹਦੇ ਵਿਚਾਰੀ ਦੇ ਨਾ ਤਾਂ ਮਾਂ ਨਾ ਬਾਪ ਆ, ਨਾ ਕੋਈ ਭੈਣ ਨਾ ਕੋਈ ਭਾਈ ਹੈ। ਇਹਦਾ ਪਹਿਲਾਂ ਤਲਾਕ ਹੋ ਗਿਆ ਸੀ ਤੇ ਮੇਰੇ ਨਾਲ ਚਲੋ ਗੱਲਬਾਤ ਹੋ
ਠੀਕ ਹੈ।
ਹਾਂ ਬੀਬੀ।
ਵਧੀਆ ਰੱਖੂ ਤੇਰੀ ਕੁੜੀ ਨੂੰ?
ਮੈਂ ਬੀਬੀ ਸਾਰੀ ਗੱਲਾਂ ਬਾਤਾਂ ਸਮਝਾ ਕੇ ਲੈ ਕੇ ਆਇਆ।
ਮੈਨੂੰ ਵੀ ਵਧੀਆ ਰੱਖੂਗੀ?
ਮੈਂ ਇਹਨੂੰ ਕਿਹਾ ਮਾਂ ਭਾਈ ਮੇਰੀ ਮਾਂ ਦੇਗਾ ਜਾਂ ਮੇਰੀ ਗੁੜੀਆ ਦੇਗਾ, ਇਹਨੂੰ ਪੂਰਾ ਸੰਭਾਲ ਕੇ ਰੱਖਣਾ, ਦੇਖ ਤੇਰੀ ਕੋਲ ਹੈ।
ਇਹਨੂੰ ਪੂਰਾ ਪਤਾ ਵੀ ਰੱਖੂ ਵਧੀਆ।
ਦੇਖ ਬੀਬੀ, ਹਾਂ ਤਾਂ ਤੂੰ ਬਾਕੀ ਤੈਨੂੰ ਸਮਝਾ ਕੇ ਵੀ ਰੱਖਣਾ, ਮੈਂ ਤਾਂ ਪੂਰਾ ਇਹਨੂੰ ਕਹਿ ਕੇ ਲੈ ਕੇ ਆਇਆ।
ਚੱਲ ਠੀਕ।
ਹਾਂ ਚੱਲ ਬਣਾ ਲੈ ਬੀਬੀ ਚਾਹ ਪਹਿਲਾਂ, ਠੀਕ ਹੈ।
ਸੱਤ ਅੱਠ ਦਸ ਤੇ ਕਹੀ ਲੱਡੂ, ਠੀਕ ਹੈ? ਨੌ ਕਹਿ, ਨੌ ਲੱਡੂ, ਗਿਆਰਾਂ ਬਾਰਾਂ ਬਾਰਾਂ ਤੇਰਾਂ ਚੌਦਾਂ ਲੱਡੂ ਪੰਜ ਲੱਡੂ। ਚੱਲ ਬਈ ਆਊਟ ਹੋ ਗਏ ਹੁਣ ਆਪਾਂ। ਚੱਲ ਆ ਕੌਣ ਆ ਗਿਆ ਸਾਡੇ ਰਿਸ਼ਤੇਦਾਰ ਆ ਗਏ, ਅਸੀਂ ਜਾਂਦੇ ਆ। ਠੀਕ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਮੈਂ ਪਾਣੀ ਲਿਆਉਣੀ। ਬਹਿ ਜਾ ਬੇਟੇ, ਬਸ ਪੀ ਲਿਆ ਸੀ ਮੈਂ ਪਾਣੀ।
ਹੋਰ ਬੇਟਾ, ਕਿੰਨੀ ਪੜ੍ਹਦੀ ਹੈ? ਮੈਂ ਜੀ ਪਲੱਸ ਟੂ ਚ ਪੜ੍ਹਦੀ ਹਾਂ।
ਠੀਕ ਹੈ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ?
ਹਾਂਜੀ ਡੈਡੀ, ਵਧੀਆ।
ਜਾਣਾ ਪੁੱਤ?
ਨਾ ਜੀ।
ਤੇਰੀ ਮੰਮਾ ਪੁੱਤ ਉਹ।
ਮੰਮਾ ਦਾ ਤਾਂ ਤਲਾਕ ਹੋ ਗਿਆ ਸੀ।
ਉਹ ਤਾਂ ਪੁੱਤ ਤੈਨੂੰ ਛੋਟੀ ਜਿਹੀ ਨੂੰ ਦੇਖ ਛੱਡ ਕੇ ਬਾਗੀ ਦੀ ਦੇਖ। ਹੁਣ ਤੇਰੀ ਦਾਦੀ ਕਿੰਨਾ ਕੁ ਟਾਈਮ ਕਰ ਲੂਗੀ ਤੇਰਾ? ਹੁਣ ਤੂੰ ਵੀ ਸਕੂਲ ਜਾਂਦੀ ਆ, ਦੇਖ ਸਾਰਾ ਭਾਂਡਾ ਠੀਕ ਸਾਰਾ ਕੁਛ ਐਂ ਪਿਆ ਰਹਿੰਦਾ। ਹੁਣ ਤੇਰੀ ਕੇਅਰ ਕਰਿਆ ਕਰੂਗੀ ਆ ਤੇਰੀ ਛੋਟੀ ਭੈਣ ਆ। ਪੁੱਤ, ਤੁਸੀਂ ਦੋਏ ਸਕੂਲ ਜਾਇਆ ਕਰਿਓ, ਠੀਕ ਹੈ? ਨਹੀਂ ਆ ਪੁੱਤ, ਠੀਕ ਹੈ।
ਠੀਕ ਹੈ ਡੈਡੀ ਜੀ। ਮੰਮੀ ਕਿਆ ਕਰ ਬੇਟਾ ਅੱਜ ਤੋਂ ਬਾਅਦ, ਠੀਕ ਹੈ ਮੈਨੂੰ? ਠੀਕ ਹੈ ਜੀ।
ਓ ਭਾਈ, ਚਾਹ ਪੀ ਲਓ।
ਲੈ ਵੀ ਬੀਬੀ ਕੋਈ ਲੈ ਲਓ, ਚਾਹ ਲੈ ਲਓ।
ਹੋਰ ਪੁੱਤ, ਠੀਕ ਹੈ?
ਹਾਂਜੀ, ਠੀਕ ਹੈ।
ਹਾਂ, ਹੁਣ ਘਰ ਬਾਰ ਸਾਰਾ ਤੇਰੀ ਜ਼ਿੰਮੇਵਾਰੀ ਹੈ।
ਠੀਕ ਹੈ।
ਠੀਕ ਹੈ ਕਿ ਨਾ? ਉਹ ਕੰਨਿਆ ਦਾ ਖਿਆਲ ਤੈਨੇ ਰੱਖਣਾ।
ਠੀਕ ਹੈ।
ਪੀਓ।
ਹੁਣ ਬੀਬੀ ਮੇਰੀ ਗੱਲ ਸੁਣੋ, ਨਾਲੇ ਤਾਂ ਆਪਾਂ ਹੁਣ ਆਹ ਖੁਸ਼ੀ ਨਾਲ ਹੀ ਲਾ ਲਾਂਗੇ, ਦੋਏ ਭੈਣਾਂ ਵਗ ਜਾਇਆ ਕਰਨਗੀਆਂ ਇਹ ਸਕੂਲ।
ਵਧੀਆ ਵਧੀਆ।
ਹੈ ਨਾਲੇ ਹੁਣ ਤੂੰ ਕਿੰਨਾ ਕੁ ਟਾਈਮ ਕਰ ਲੇਂਗੀ ਦੇਖ।
ਮੈਥੋਂ ਕਿਹੜੀ ਕਮਾਈ ਹੁੰਦੀ ਹੈ ਹੁੰਦਾ।
ਹੈ ਮੈਂ ਤਾਂ ਹੈ ਹੋਰ।
ਚੱਲ ਭਾਈ ਜਿਹੜੇ।
ਤੇਰਾ ਕੰਮ ਹੀ ਨਹੀਂ ਨਿਬੜਦਾ, ਸਾਰਾ ਦਿਨ ਕੰਮਾਂ ਨੇ ਲੈ ਲਿਆ ਮੈਨੂੰ ਤਾਂ। ਮੈਂ ਨਹੀਂ ਆ ਦਸ ਮਿੰਟ, ਸਿਰ ਬਹੁਤ ਦੁਖ ਰਿਹਾ ਮੇਰਾ। ਇਹ ਕੁੜੇ ਚਾਹ ਹੀ ਪੀ ਲੈਂਦੇ ਘੁੱਟ। ਦੇਖਦੀ ਹਾਂ ਚਾਹ ਘਰੇ ਹੈਗੀ ਕਿ ਨਹੀਂ ਚਾਹ ਪੱਤੀ। ਚਾਹ ਪੱਤੀ ਵੀ ਨਹੀਂ ਹੈਗੀ। ਚਲ ਉਹਨਾਂ ਦੇ ਘਰੋਂ ਲੈ ਆਉਣੀ ਆ, ਜੱਸੀ ਦੇ ਘਰੋਂ। ਦੇਖ ਕੇ ਆਉਣੀ ਆ ਮਾੜੇ ਮੋਟੇ ਇਹਨਾਂ ਦੇ ਘਰ ਦੇ ਰੰਗ ਢੰਗ, ਨਹੀਂ ਤਾਂ ਮਾੜੀ ਮੋਟੀ ਉਂਗਲੇ ਲਾ ਆਵਾਂਗੇ। ਹਾਂ ਜੱਸੀ ਭੈਣੇ, ਠੀਕ ਆ?
ਠੀਕ ਆ ਭੈਣੇ।
ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਮਾੜਾ ਮੋਟਾ ਦਮ ਵੀ ਲੈ ਲਿਆ ਕਰ ਭੈਣੇ।
ਕੋਈ ਨਾ, ਬਸ ਥੋੜਾ ਹੀ ਰਹਿੰਦਾ ਸੀ ਮੇਰਾ।
ਭੈਣੇ ਆ ਮੈਨੂੰ ਭੋਰਾ ਕੇ ਚਾਹ ਪੱਤੀ ਦੇ ਦੇ, ਮੇਰਾ ਸਿਰ ਜਾ ਬਾਹਲਾ ਦੁਖਦਾ ਸੀ, ਚਾਹ ਪੀਣੀ ਆ।
ਦੇ ਦਿੰਦੀ ਆ ਕੋਈ ਨਾ।
ਆ ਜਾ ਭੈਣੇ, ਮਾੜਾ ਜਿਹਾ ਦਮ ਲੈ ਲਾ, ਕੋਈ ਨਾ ਦੋ ਮਿੰਟ ਗੱਲਾਂ ਮਾਰ ਲਈਏ, ਸਾਰਾ ਦਿਨ ਹੀ ਕੰਮ ਕਰਨੇ ਨੇ।
ਬਹਿ ਜਾ ਕੁਰਸੀ ਤੇ।
ਭੈਣੇ ਮਾੜਾ ਮੋਟਾ ਆਪਦੀ ਸੱਸ ਤੋਂ ਵੀ ਕੰਮ ਕਰਾ ਲਿਆ ਕਰ।
ਕੋਈ ਨਾ ਮੰਮੀ, ਬਾਹਰਲੇ ਅੰਦਰ ਜਾਂਦੀ ਰਹਿੰਦੀ ਆ ਕੰਮ ਕਰਦੀ ਰਹਿੰਦੀ ਆ।
ਨਹੀਂ ਭੈਣੇ, ਇੰਨਾ ਸਿਰੇ ਨਾ ਚਾੜ, ਤੈਨੂੰ ਮੈਂ ਦੱਸੀ ਜਾਂਦੀ ਆ ਬਾਰ-ਬਾਰ, ਇੰਨਾ ਸਿਰੇ ਨਾ ਚਾੜੀ ਭੈਣੇ ਕਿਸੇ ਨੂੰ। ਨਾ ਤਾਂ ਸੱਸਾਂ ਕਿਸੇ ਦੀਆਂ ਬਣਦੀਆਂ ਨੇ ਭੈਣੇ, ਨਾ ਕੋਈ ਮਤੇਰ ਬਣਦਾ ਆਪਦਾ, ਠੀਕ ਆ?
ਕੋਈ
ਮਾੜਾ ਮੋਟਾ ਧਿਆਨ ਰੱਖੀ ਆਪਦਾ। ਇਹ ਤਾਂ ਤੇਰੇ ਸਿਰ ਤੇ ਚੜ ਕੇ ਤੇਰੇ ਸਿਰ ਤੇ ਗਲੀਆਂ ਕਰਨਗੇ, ਤੇਰੀ ਰੋਟੀ ਦੁੱਭਰ ਕਰ ਦੇਣਗੇ ਇਹ।
ਕੋਈ।
ਹਾਂ, ਆਪਦੀ ਸੱਸ ਨਾਲ ਮਾੜਾ ਮੋਟਾ ਤੜਦਾੜੀ ਨਾ ਰਿਹਾ ਕਰ, ਕਿਹਾ ਕਰ ਸੱਸ ਨੂੰ ਰੋਬ ਨਾਲ।
ਇਹਨਾਂ ਨੇ ਤਾਂ ਪਹਿਲਾਂ ਵਾਲੀ ਨਾਲ ਵੀ ਇਹੀ ਕੀਤਾ ਸੀ, ਤਾਂ ਤੈਨੂੰ ਕਹਿੰਦੀ ਹਾਂ, ਤੇਰੇ ਭਲੇ ਦੀ ਕਹਿ ਰਹੀ ਆ ਮੈਂ। ਪਹਿਲਾਂ ਵਾਲੀ ਨਾਲ ਵੀ ਇਹੀ ਕੁਛ ਕਰਿਆ ਸੀ। ਚੱਲ ਬਾਕੀ ਭੈਣੇ ਤੇਰੀ ਮਰਜ਼ੀ ਹੈ, ਸਾਡਾ ਤਾਂ ਕਹਿਣ ਦਾ ਫਰਜ਼ ਸੀ, ਇਸ ਤਾਂ ਤੈਨੂੰ ਕਹਿਤਾ, ਬਾਕੀ ਤਾਂ ਤੇਰੀ ਸਮਝ ਹੈ। ਕੁੜੀ ਤੋਂ ਸਾਰਾ ਦਿਨ ਕੰਮ ਕਰਾਇਆ ਕਰ, ਸਾਰਾ ਦਿਨ ਅੰਦਰ ਬਿਠਾਈ ਰੱਖਦੀ ਐ ਉਹਨੂੰ।
ਪੜਨ ਜਾਂਦੀਆਂ ਨੇ ਕੁੜੀਆਂ, ਫਿਰ ਥੱਕ ਕੇ ਆਉਂਦੀਆਂ ਨੇ ਵਿਚਾਰੀਆਂ।
ਭੈਣੇ ਕੋਈ ਗੱਲ ਨਹੀਂ, ਸਾਡੀਆਂ ਵੀ ਤਾਂ ਕੁੜੀਆਂ ਕਰਦੀਆਂ ਨੇ, ਸਾਡੇ ਕੀ ਜਵਾਕ ਨਹੀਂ ਕੰਮ ਕਰਦੇ? ਮਾੜਾ ਮੋਟਾ ਕੰਮ ਕਰਾਇਆ ਕਰ ਕੁੜੀ ਤੋਂ, ਇੰਨਾ ਵੀ ਨਾ ਉਹ ਕਰਿਆ ਕਰ। ਬਾਕੀ ਤਾਂ ਭੈਣ ਨਾ ਭਾਈ, ਚਾਹ ਤਾਂ ਮੈਂ ਉੱਥੇ ਹੀ ਪੀ ਲੂੰਗੀ, ਤੂੰ ਮੈਨੂੰ ਮਾੜੀ ਜਿਹੀ ਚਾਹ ਪੱਤੀ ਦੇ ਦੇ, ਠੀਕ ਆ?
ਚਲੋ ਮੈਂ ਚਾਹ ਦੇਵਾਂ ਤੁਹਾਨੂੰ?
ਪਤਾ ਨਹੀਂ ਕੀ ਇਹਨਾਂ ਦੇ ਘਰ ਦੇ ਵਿੱਚ ਰਹਿੰਦਾ ਸਾਰਾ। ਜਿੰਨਾ ਮਰਜ਼ੀ ਕਹਿ ਲੈ, ਫਿਰ ਵੀ ਆਪਦੀ ਸੱਸ ਦੀ ਬਣ ਕੇ ਰਹਿੰਦੀ।
ਲੈ ਭੈਣੇ।
ਧੰਨਵਾਦ ਭੈਣੇ ਤੇਰਾ। ਆਪਦਾ ਸਮਝ ਕੇ ਚੱਲੀ, ਆਪਦੀ ਸੱਸ ਨਾਲ ਬਾਹਲਾ ਮਿੱਠ ਪਿਆਰ ਨਾ ਵਰਤੀ, ਠੀਕ ਆ?
ਠੀਕ।
ਹਾਂ, ਕੁੜੀ ਤੋਂ ਕੰਮ ਕਰਾਇਆ ਕਰ ਸਾਰਾ ਦਿਨ, ਵੱਡੀ ਹੋ ਰਹੀ ਏ। ਠੀਕ ਆ? ਚੰਗਾ ਭੈਣੇ, ਮੈਂ ਤਾਂ ਚੱਲੀ, ਤੇਰਾ ਕਹਿਣ ਦਾ ਫਰਜ਼ ਸੀ, ਤੈਨੂੰ ਕਹਿਤਾ।
ਲੈ ਬਾਹਰ ਖੁੱਲੇ ਹੀ ਛੱਡ ਗਈ, ਚਾਹ ਪੱਤੀ ਲੈਣ ਆਈ ਸੀ। ਚੱਲ ਭੈਣੇ ਕੰਮ ਨਿਬੇੜ ਲਾਂ ਛੇਤੀ ਛੇਤੀ, ਫੇਰ ਬਹਿ ਜੂੰਗੀ। ਗੱਲ ਤਾਂ ਉਹਦੀ ਵੀ ਸਹੀ ਸੀ ਗਵਾਂਢਣ ਦੀ, ਜ਼ਿਆਦਾ ਨੀ ਕੁਛ ਸਿਰੇ ਚੜਾਈ ਜਾਂਦੀ ਮੈਂ ਇਹਨਾਂ ਨੂੰ, ਨਾਲੇ ਸੱਸ ਨੂੰ ਆ ਨਾਲੇ ਕੁੜੀ ਨੂੰ। ਐਡੀ ਵੱਡੀ ਹੋ ਰਹੀ ਹੈਗੀ, ਚੱਲ ਇਹਨੂੰ ਵੀ ਕੰਮ ਨੂੰ ਕਹਿਣੀ ਹੈ ਜਾ ਕੇ। ਚੱਲ ਕੁੜੀਏ ਝਾੜੂ ਲਾ ਬਾਹਰ ਜਾ ਕੇ, ਦੇ ਇਹਨੂੰ ਫੋਨ, ਇਹ ਫੋਨ ਦੇਖੂਗੀ।
ਲਾਉਣੇ ਆ ਮੰਮੀ ਜੀ।
ਕੰਮ ਕਰ ਲਿਆ ਕਰ, ਐਡੀ ਵੱਡੀ ਹੋ ਰਹੀ ਹੈਗੀ। ਸਿਖਾਇਆ ਨੀ ਤੈਨੂੰ ਕਿਸੇ ਨੇ ਵੀ ਕੰਮ ਕਰਨਾਗਾ? ਮੰਮੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈਗੀ, ਸਾਰਾ ਦਿਨ ਅੰਦਰ ਵੜੀ ਰਹਿੰਦੀ ਹੈ ਮੋਬਾਈਲ ਲੈ ਕੇ। ਕੀ ਦੇਖਦਾ ਮੇਰਾ ਪੁੱਤ ਫੋਨ 'ਚ? ਤੂੰ ਉਹਨੂੰ ਨਾ ਬਾਹਲਾ ਨਾ ਚਮੜਾਇਆ ਕਰ, ਉਹ ਕੁੜੀ ਚੰਬਲ ਜੂ, ਉਹਨੂੰ ਫੋਨ ਨਾ ਦਿਆ ਕਰ ਤੂੰ, ਠੀਕ ਹੈ? ਤੂੰ ਆਪ ਕੱਲੀ ਦੇਖ ਲਿਆ ਕਰ।
ਮੰਮੀ ਜੀ, ਉਹ ਤਾਂ ਮੇਰੀ ਭੈਣ ਨੇਗੇ।
ਨਹੀਂ ਹੈਗੀ ਤੇਰੀ ਭੈਣ, ਉਹ ਦੂਜੀ ਦੀ ਹੈ। ਮੈਂ ਦੇਖਦੀ ਉਹਨੂੰ ਬਾਹਰ ਕੀ ਕਰਦੀ ਹੈ, ਤੂੰ ਫੋਨ ਦੇਖ ਲੈ। ਅੰਦਰ ਬੈਠੀ ਰਹੀ, ਬਾਹਰ ਨਾ ਨਿਕਲੀ, ਠੀਕ ਹੈ?
ਐ ਕਰਿਆ ਕਰ ਕੰਮ, ਨਾਲੇ ਸੋਹਣੀ ਲੱਗਦੀ ਆ ਕੰਮ ਕਰਦੀ, ਐਡੀ ਵੱਡੀ ਹੋ ਰਹੀ ਆ, ਗਾਹਾਂ ਵੀ ਜਾਣਾਗਾ। ਅੰਦਰ ਬੈਠੇ ਨਹੀਂ ਮੋਬਾਈਲ ਲੈ ਕੇ, ਮਾਰ ਕੇ ਮਾਰ ਲਿਆ ਝਾੜੂ, ਉਹ ਪਿੱਛੇ ਕੂੜਾ ਰਹਿ ਗਿਆ ਖੁੰਝੇ 'ਚ।
ਕਰਨ ਤਾਂ ਲੱਗ ਰਹੀ ਹੈ ਮੰਮੀ, ਹੋਰ ਕਿਵੇਂ ਕਰਿਆ ਕਰਦੇ ਐ? ਕਹਿ ਲੱਗ ਰਹੀ ਆ ਕਰਨ ਤਾਂ। ਚੱਲ ਮਾੜੀ ਮੋਟੀ ਰੈਸਟ ਕਰ ਲਾ।
ਚੱਲ ਭਾਂਡੇ ਮਾਂਜ ਲੈ ਜਾ ਕੇ, ਢੇਰ ਲੱਗਿਆ ਪਿਆ ਭਾਂਡਿਆਂ ਦਾ।
ਮਾਂਜਦੀ ਆ ਮੰਮੀ।
ਚੱਲ ਲਾਤੀ ਕੰਮ ਤੇ, ਆ ਗਿਆ ਫੋਰਨ ਵਾਲਾ ਕੰਮ।
ਲੈ ਆ ਗਈ ਦੁਬਾਰਾ ਮੇਰੀ ਮੰਮੀ ਨੂੰ ਸਿਖਾਉਣ।
ਜੱਸੀ,
ਆ ਜਾ ਭੈਣੇ, ਕਿਹੜੀ ਆ, ਅੰਦਰ ਆ ਜਾ।
ਮੈਂ ਸੀਗੀ ਜਸ਼ਨ।
ਆ ਜਾ, ਬਹਿ ਜਾ।
ਹੋਰ ਬੈਠੀ ਲਾਤੀ ਫਿਰ ਹੈ ਕੁੜੀ ਕੰਮ ਤੇ?
ਕਰ ਲੈਂਦੀ ਹੈਗੀ।
ਚੱਲ ਵਧੀਆ ਕਰਿਆ ਭੈਣੇ, ਵਧੀਆ ਕਰਿਆ ਤਾਂ ਲਾਤੀ ਕੰਮ ਤੇ ਹਨਾ।
ਹੋਰ ਭੈਣੇ, ਸਾਰਾ ਦਿਨ ਵਿਹਲੀ ਮੋਬਾਈਲ ਲੈ ਕੇ ਬੈਠੀ ਰਹਿੰਦੀ ਸੀ।
ਨਾ ਤਾਂ ਤਾਂ ਬਾਹਲਾ ਹੀ ਵਧੀਆ ਕਰਿਆ, ਬਹੁਤ ਵਧੀਆ ਕਰ ਗਈ ਤੂੰ।
ਸਾਰਾ ਦਿਨ ਮੋਬਾਈਲ ਲੈ ਕੇ ਬੈਠੀ ਰਹਿੰਦੀ, ਹੋਰ ਕੀ ਉਹਦਾ ਚਾਰ ਪਾਉਣਾ, ਐਡੀ ਵੱਡੀ ਹੋ ਰਹੀ ਆ ਮਟਿਆਰ।
ਸਹੀ ਆ ਗੱਲ ਤੇਰੀ, ਜਵਾਨ ਹੋ ਰਹੀ ਆ, ਕੱਲ ਨੂੰ ਵਿਆਹੁਣੀ ਵੀ ਆ।
ਕੰਮ ਤਾਂ ਕਰਨੀ ਆ ਕੁਛ, ਅੱਗੇ ਵੀ ਕੁਛ ਸਿੱਖੂਗੀ ਜਾ ਕੇ।
ਬਹੁਤ ਵਧੀਆ ਕਰਤਾ, ਹੁਣ ਸੱਸ ਨੂੰ ਵੀ ਲਾ ਲਈ ਮਾੜਾ ਮੋਟਾ ਕੰਮ ਤੇ।
ਉਹ ਤਾਂ ਬਾਹਰ ਅੰਦਰ ਕੰਮ ਕਰਦੀ ਰਹਿੰਦੀ ਹੈ ਵਿਚਾਰੀ, ਘਰੇ ਤਾਂ ਇਹੀ ਹੁੰਦੀ ਹੈ, ਸਾਰਾ ਕੰਮ ਕਰਿਆ ਅੱਜ।
ਵਿਚਾਰੀ ਵਿਚਾਰੀ ਕੋਈ ਨਹੀਂ ਹੈਗੀ ਉਹ, ਪਹਿਲਾਂ ਵੀ ਉਹਨੇ ਬਹੁਤ ਕੁਝ ਕੀਤਾ ਬਗਾਨੀ ਨਾਲ। ਠੀਕ ਆ,
ਅੱਜ ਤਾਂ ਫਿਰ ਮੈਂ ਸਾਰਾ ਹੀ ਕੰਮ ਕਰਾਇਆ ਉਹ ਤੋਂ ਕੁੜੀ ਤੋਂ, ਮੈਂ ਤਾਂ ਵਧੀਆ ਰੈਸਟ ਕੀਤੀ ਹੈ ਸਾਰਾ ਦੁਪਹਿਰਾ।
ਹਾਂ ਬਹੁਤ ਵਧੀਆ ਕਰਿਆ ਤੈਨੇ।
ਖੁਸ਼ੀ, ਤੂੰ ਭਾਂਡੇ ਮਾਂਜਣ ਲੱਗ ਰਹੀ, ਤੇਰੀ ਮੰਮੀ ਕਿੱਥੇ ਹੈ?
ਮੰਮੀ ਅੰਦਰ ਨੇਗੇ।
ਸੱਸ ਨੂੰ ਵੀ ਲਾ ਲਈ।
ਜੱਸੀਏ,
ਹਾਂ ਮੰਮੀ, ਅੰਦਰ ਹੀ ਆਇਆ।
ਤੂੰ ਉਰੇ ਬੈਠੀ ਹੈ, ਕੁੜੀ ਭਾਂਡੇ ਨਾਲ ਲੱਗ ਰਹੀ ਹੈ ਮਾਂਜਣ।
ਔਰ ਕੀ ਉਹਨੇ ਸਿਰ ਚੜਾਉਣਾ, ਕੰਮ ਨਹੀਂ ਕਰਵਾਉਣਾ ਉਹ ਤੋਂ।
ਹਾਂ, ਮੈਂ ਤਾਂ ਕਦੇ ਕਰਵਾਇਆ ਨਹੀਂ, ਤੂੰ ਕੱਲ ਆ ਕੇ ਕਰਵਾਉਣ ਲੱਗ ਗਈ।
ਫਿਰ ਐਡੀ ਵੱਡੀ ਹੋ ਰਹੀ ਹੈ, ਉਹ ਕੰਮ ਕੌਣ ਕਰੂਗਾ?
ਲੈ ਕੰਮ ਉਹ ਵਿਚਾਰ ਕਰ ਲੂਗੀ, ਹਲੇ ਪੜ੍ਹਦੀ ਲਿਖਦੀ ਆ ਮਾੜਾ ਮੋਟਾ ਉਹ।
ਮੈਂ ਸਾਰਾ ਦਿਨ ਕੰਮ ਕਰਦੀ ਰਹਿੰਦੀ, ਉਹ ਤਾਂ ਕੰਮ ਨਹੀਂ ਕਰਾਉਣਾ। ਬਗਾਨੇ ਘਰੇ ਜਾਊਗੀ, ਉਹ ਤਾਂ ਕੰਮ ਨਹੀਂ ਕਰਨਾ ਉਹਨੇ।
ਹੁਣ ਤੂੰ ਇਹਦੇ ਨਾਲ ਲੱਗ ਗਈ ਗੱਲਾਂ ਮਾਰਨ, ਉਹਨੂੰ ਆ ਭਾਂਡੇ ਤੂੰ ਉਹ ਲਾਤਾ।
ਲੈ ਭੈਣੇ, ਮੈਂ ਕੀ ਕਿਹਾ ਗਾ ਕਿਸੇ ਨੂੰ, ਮੈਨੂੰ ਕਿਉਂ ਕਹਿੰਦੀ ਆ?
ਕੰਮ ਹੀ ਤਾਂ ਕਰੂਗੀ, ਐਡੀ ਵੱਡੀ ਹੋ ਰਹੀ ਹੈ ਮਟਿਆਰ ਹੁਣ ਉਹ।
ਤੂੰ ਵਿਹਲੀ ਹੋ ਕੇ ਆ ਕੇ ਬਹਿ ਜਾਂਦੀ ਆ ਉਰੇ।
ਜੇ ਤੁਸੀਂ ਕਹੋਗੇ ਤਾਂ ਫੇਰ ਹੀ ਕੰਮ ਕਰਨ ਲੱਗੂਗੀ ਉਹ, ਜੇ ਕਹਾਂਗੇ ਤਾਂ ਫੇਰ ਹੀ ਕਰੂਗੀ ਕੰਮ ਉਹ।
ਹੈਂ, ਕੁੜੀ ਅੱਜ ਕੰਮ ਤੇ ਲਾ ਰੱਖੀ ਐ। ਖੁਸ਼ੀ,
ਹਾਂਜੀ ਡੈਡੀ।
ਆਹ ਭਾਂਡੇ ਕਿਹਨੇ ਲਾਏ ਤੈਨੂੰ ਭਾਂਡੇ ਮਾਂਜਣ ਦੇ?
ਮੰਮੀ ਨੇ ਲਾਇਆ ਡੈਡੀ ਜੀ।
ਹੈਂ, ਕਿੱਥੇ ਉਹ ਆਪ?
ਮੰਮੀ ਨੇ। ਅੰਦਰ ਨੇ।
ਅੰਦਰ ਨੇ?
ਹਾਂਜੀ।
ਉਹ ਪੁੱਛਦਾ ਨੀ।
ਇਹ ਅੰਦਰ ਬੈਠੀ ਆ, ਉਹ ਜਵਾਕੜੀ ਤੇ ਕੰਮ ਲਾ ਰੱਖੀ ਆ। ਤੂੰ ਇਹਨੂੰ ਵੇਲਣ ਨੂੰ ਉਰੇ ਬਿਠਾ ਲੈਣੀ ਆ ਮੌਜ ਨਾਲ, ਤੂੰ ਚੰਗੀ ਆ ਉਹ ਆ, ਉਹਨੂੰ ਜਵਾਕ ਨੂੰ ਕੰਮ ਲਾ ਰੱਖਿਆ।
ਲੈ ਭੈਣੇ, ਮੈਂ ਤਾਂ ਚਲੀ ਜਾਣੀ ਆ ਜੇ ਤੁਹਾਨੂੰ ਇੰਨੀ ਮਾੜੀ ਲੱਗਦੀ। ਲੈ ਭੈਣੇ, ਆਪਣੀ ਸੱਸ ਦੀ ਰਜਾਮੰਦੀ ਕੇ ਰਹੀ, ਠੀਕ ਆ ਮੇਰੀ।
ਇਹ ਲੜਾ ਕੇ ਪਰਾਂ ਜਾਨੀ ਹੈਗੀ।
ਬਕਵਾਸ ਨਾ ਮਾਰ ਮੇਰੇ ਨਾਲ, ਉਹ ਕੰਮ ਹੀ ਕਰੂਗੀ ਤਾਂ ਹੋਰ ਕੀ ਕਰੂਗੀ?
ਜੱਸੀ, ਤੂੰ ਆ ਕੀ ਬੋਲਦੇ ਮੇਰੇ ਮਾਂ ਮੂਹਰੇ? ਕਹਿੰਦੀ ਬਕਵਾਸ ਨਾ ਮਾਰ, ਇਹ ਕੀ?
ਵੇ ਬਸ ਉਹ ਮਾਰਨਾ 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 ਆ ਮਾਰਨ ਕਰਕੇ ਕੱਲ ਆਈ ਆ ਕਿ ਤੂੰ ਅੱਜ ਉਹਨੂੰ
ਨਹੀਂ ਪਾਪਾ, ਨਹੀਂ ਨਹੀਂ ਆਇਆ।
ਕੱਲ ਆਈ ਆ ਫਿਰ ਇਹ ਤੋਂ ਸਿਰ ਚੜਾਉਣਾ ਕਿਆ?
ਮਾਰਨ ਲੱਗ ਗਿਆ ਹੋਰ।
ਮੈਂ ਤਾਂ ਜਿਹੜਾ ਕੁਛ ਕਰਾਉਣਾ ਸੀ ਕਰਾਤਾ, ਅਸੀਂ ਪਵਾਤਾ, ਮੈਨੂੰ ਬਦਨਾਮ ਕਰਦੇ ਸੀ ਕਰਤਾ, ਹੁਣ ਆਪਦੀ ਨੂੰਹ ਦੀਆਂ ਪੱਕੀਆਂ ਖਾ ਲੈ।